ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਹੋਰ ਸਾਰੇ ਠੀਕ ਠਾਕ ਹੋ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪ ਫੋਲੋਅਰਸ ਕਿੱਦਾਂ ਇੰਕਰੀਜ਼ ਕਰ ਸਕਦੇ ਹੋ ਤੇ ਆਪਣੀ ਵੀਡੀਓਜ਼ ਦੇ ਉੱਪਰ ਕਿੱਦਾਂ ਤੁਸੀਂ ਵਿਊਜ਼ ਲਿਆ ਸਕਦੇ ਹੋ, ਕਿਉਂਕਿ ਅੱਜ ਹੀ ਇਹ ਨਵੀਂ ਅਪਡੇਟ ਆਈ ਹੈ ਤੇ ਆਪਾਂ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਆ, ਆਪਣਾ ਇੰਸਟਾ ਪੇਜ ਖੋਲ੍ਹਣਾ ਆ। ਆਪਣੇ Instagram ਨੂੰ ਜਦੋਂ ਤੁਸੀਂ ਓਕੇ ਓਕੇ ਕਰੋਗੇ, ਓਪਨ ਕਰੋਗੇ, ਤਾਂ ਜਿੱਥੇ ਤੁਹਾਡੇ ਫੋਲੋਅਰਸ ਤੁਹਾਨੂੰ ਦਿਖਾਈ ਦੇ ਰਹੇ ਨੇ, ਤੁਹਾਨੂੰ ਪੋਸਟਾਂ ਦਿਖਾਈ ਦੇ ਰਹੀਆਂ ਨੇ, ਉਸ ਚੀਜ਼ ਨੂੰ ਤੁਸੀਂ ਓਪਨ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਜਿਹੜੇ ਥ੍ਰੀ ਡੋਟ ਤੁਹਾਨੂੰ ਦਿਸ ਰਹੇ ਨੇ, ਥ੍ਰੀ ਮਾਈਨਸ ਦੇ ਨਿਸ਼ਾਨ ਦਿਸ ਰਹੇ ਨੇ, ਤੁਸੀਂ ਉਸ 'ਤੇ ਜਾਣਾ ਆ। ਉਸ 'ਤੇ ਜਾਣ ਤੋਂ ਬਾਅਦ ਤੁਸੀਂ ਥੱਲੇ ਆ ਜਾਣਾ ਸਕਰੋਲ ਕਰਕੇ। ਥੱਲੇ ਤੁਹਾਨੂੰ ਇੱਕ ਆਪਸ਼ਨ ਦੇਖਣ ਨੂੰ ਮਿਲੂਗੀ ਤੇ ਉਸ ਆਪਸ਼ਨ ਦਾ ਨਾਮ ਹੈਗਾ ਕੰਟੈਂਟ ਪਰਫਾਰਮੈਂਸ। ਕੰਟੈਂਟ ਪਰਫਾਰਮੈਂਸ 'ਤੇ ਤੁਸੀਂ ਜਾਣਾ ਆ। ਉਸ ਤੋਂ ਜਾਣ ਤੋਂ ਬਾਅਦ ਉੱਥੇ ਲਿਖਿਆ ਆ ਜਾਊਗਾ specific words words and phrases, ਇਹ 'ਤੇ ਤੁਸੀਂ ਓਕੇ ਕਰਨਾ ਹੈ। ਇਹ 'ਤੇ ਓਕੇ ਕਰਨ ਤੋਂ ਬਾਅਦ ਇੱਥੇ ਲਿਖਿਆ ਜਿੱਥੇ add words separated by comments, ਇੱਥੇ ਤੁਸੀਂ ਕੀ ਕਰਨਾ ਹੈ, ਇੱਥੇ ਤੁਸੀਂ ਜਿਹੜੇ ਵਾਇਰਲ ਹੈਸ਼ਟੈਗ ਨੇ ਜਿਹੜੇ ਮੈਂ ਤੁਹਾਨੂੰ ਦੇ ਰਿਹਾ ਵਾਂ, ਇਹਨੂੰ ਤੁਸੀਂ ਕਮੈਂਟ ਮੈਨੂੰ ਕਰ ਦਿਓ, ਮੈਂ ਕਮੈਂਟਾਂ ਦੇ ਵਿੱਚ ਸੈਂਡ ਕਰ ਦਾਂਗਾ। ਇਹ ਜਿਹੜੇ ਤੁਸੀਂ ਇਹ ਸਾਰੇ ਹੈਸ਼ਟੈਗ ਲਾ ਲੈਣੇ ਨੇ, ਲਾਉਣ ਤੋਂ ਬਾਅਦ ਤੁਸੀਂ ਡਨ ਕਰ ਦੇਣਾ। ਇਸ ਨੂੰ ਕਰਨ ਤੋਂ ਬਾਅਦ ਜਦੋਂ ਵੀ ਤੁਸੀਂ ਕੋਈ ਵੀਡੀਓਜ਼ ਪਾਓਗੇ, ਉਹ ਵੀਡੀਓਜ਼ ਤੁਹਾਡੀ ਫੋਰ you ਦੇ ਵਿੱਚ ਜਾਊਗੀ, ਆਡੀਅੰਸ ਨੂੰ ਰੈਕਮੈਂਡ ਹੋਊਗੀ ਤੇ ਜਿਹੜੇ ਆਲਰੇਡੀ ਉਹਦੇ ਵਿੱਚ ਟੈਗ ਲੱਗੇ ਹੋਏ ਨੇ, ਜਿਹੜੇ ਜਿਹੜੇ ਵੀਡੀਓਜ਼ ਨੇ ਫੇਮਸ ਨੇ ਜਾਂ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਨਾਲ ਇਹ ਤੁਹਾਡੀ ਵੀਡੀਓ ਜਿਹੜੀ ਆ ਸ਼ੋਅ ਹੋਊਗੀ ਤੇ ਇਹਦੇ ਨਾਲ ਜਿਹੜੀ ਤੁਹਾਡੀ ਗਰੋਥ ਵੀ, ਰੀਚ ਵੀ, ਇੰਗੇਜਮੈਂਟ ਵੀ ਬਹੁਤ ਵਧੀਆ ਮਿਲੂਗੀ ਤੇ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫੋਲੋਅਰਸ ਵੀ ਮਿਲਣਗੇ। ਤੁਸੀਂ ਇਹਨਾਂ ਨੂੰ ਯੂਜ਼ ਕਰਕੇ ਦੇਖਿਓ ਤੇ ਬਾਕੀ ਇਸ Facebook ਚੈਨਲ ਜ਼ਰੂਰ ਕਰ ਲਿਓ, ਫੋਲੋ ਕਰ ਲਿਓ। ਇੱਦਾਂ ਦੀ ਵੀਡੀਓ ਆਪਾਂ ਹਰ ਰੋਜ਼ ਵਧੀਆ ਵਧੀਆ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਡੀ ਸਪੋਰਟ ਕਰਦੇ ਰਵਾਂਗੇ। ਤੁਸੀਂ ਵੀ ਸਪੋਰਟ ਕਰਿਆ ਕਰੋ। ਜੇਕਰ ਤੁਸੀਂ Facebook 'ਤੇ ਕੰਮ ਕਰਦੇ ਹੋ ਤਾਂ ਜੇਕਰ ਤੁਹਾਡੇ ਸਾਹਮਣੇ ਕੋਈ ਵੀ Facebook ਕ੍ਰੀਏਟਰ ਦੀ ਜਾਂ ਕਿਸੇ ਜਾਣਕਾਰੀ ਦੇਣ ਵਾਲੇ ਬੰਦੇ ਦੀ ਵੀਡੀਓ ਆਉਂਦੀ, ਤਾਂ ਉਸ ਵੀਡੀਓ ਦੇ ਉੱਪਰ ਤੁਸੀਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮੰਨ ਲਓ ਜੇਕਰ ਤੁਸੀਂ ਮੇਰੀ ਵੀਡੀਓਜ਼ ਦੇ ਉੱਪਰ ਦੋ ਤੋਂ ਤਿੰਨ ਕਮੈਂਟ ਕਰਦੇ ਹੋ, ਤਾਂ ਜਿਹੜੇ ਮੇਰੇ ਫੋਲੋਅਰਸ ਨੇ ਜਾਂ ਮੇਰੇ ਲਾਈਕਰਸ ਨੇ, ਮੈਂ ਤਕਰੀਬਨ ਬਿਆਲੀ ਹਜ਼ਾਰ ਲਾਈਕਰ ਜਾਂ ਫੋਲੋਅਰਸ ਹੈਗੇ ਨੇ, ਤਾਂ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਉਹ ਮੇਰੇ ਸਾਰੇ ਫੋਲੋਅਰਸ ਤੱਕ ਜਾਂਦਾ ਹੈ। ਉਹ ਤੁਹਾਨੂੰ ਫੋਲੋ ਕਰਦੇ ਨੇ, ਤੁਹਾਨੂੰ ਕਮੈਂਟ ਕਰਦੇ ਨੇ, ਉਸ ਤੋਂ ਬਾਅਦ ਤੁਹਾਡੀਆਂ ਵੀਡੀਓਜ਼ ਨੂੰ ਲਾਈਕ ਕਰਦੇ ਨੇ। ਸੋ ਜਦੋਂ ਵੀ ਤੁਸੀਂ ਕਿਸੇ ਕੰਟੈਂਟ ਕ੍ਰੀਏਟਰ ਦੀ ਤੁਹਾਡੇ ਸਾਹਮਣੇ ਵੀਡੀਓ ਆਉਂਦੀ ਆ ਜਾਂ ਪੋਸਟ ਆਉਂਦੀ ਆ ਜਾਂ ਰੀਲ ਆਉਂਦੀ ਆ, ਉਹਨੂੰ ਲਾਈਕ ਕਰਿਆ ਕਰੋ ਤੇ ਉਹਦੀ ਫੋਟੋ 'ਤੇ ਜਾ ਕੇ ਕਮੈਂਟ ਕਰਕੇ ਆਇਆ ਕਰੋ। ਜੇਕਰ ਤੁਸੀਂ ਫੋਲੋਅਰਸ ਵਧਾਉਣੇ ਆ ਤਾਂ ਮੈਨੂੰ ਇਸ ਵੀਡੀਓ ਦੇ ਨੀਚੇ ਦੋ ਤੋਂ ਤਿੰਨ ਕਮੈਂਟ ਕਰੋ। ਇੱਕ ਕਮੈਂਟ ਕਰੋ ਐਟ ਐਵਰੀਵਨ, ਦੂਸਰਾ ਕਮੈਂਟ ਕਰੋ ਐਟ highlight. ਇਹ ਦੋ ਕਮੈਂਟ ਤੁਸੀਂ ਮੇਰੇ ਇਸ ਵੀਡੀਓ ਦੇ ਨੀਚੇ ਕਰਕੇ ਜਾਓ ਤੇ ਤੁਸੀਂ ਆਪਣੇ ਆਪ ਦੇਖੋਗੇ ਕਿ ਤੁਹਾਡੀ Instagram ਤੇ Facebook ਤੇ ਕਿੱਦਾਂ ਜਿਹੜੇ ਹੈਗੇ ਫੋਲੋਅਰਸ ਇੰਕਰੀਜ਼ ਹੋ ਰਹੇ ਨੇ।